ਕਹਾਣੀ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਸਰਬਜੀਤ ਕੌਰ ਦੀ, ਜਿਹੜੀ ਬਹੁਤ ਸਾਰੇ ਔਰਤਾਂ ਦੇ ਲਈ ਅੱਜ ਮਿਸਾਲ ਬਣੀ ਹੋਈ ਹੈ। ਸਰਬਜੀਤ ਕੌਰ ਜਿਹੜੀ ਖੁਦ ਤਾਂ ਅਪਾਹਜ ਹੈ, ਪਰ ਉਹਨਾਂ ਨੇ ਆਪਣੀ ਇਸ ਅਪਾਹਜਤਾ ਨੂੰ ਜਿਹੜੀ ਹੈ ਕਮਜ਼ੋਰੀ ਨਹੀਂ ਸਗੋਂ ਤਾਕਤ ਬਣਾਇਆ ਹੈ ਤੇ ਨਾਲ ਹੀ ਅੱਜ ਦੇ ਸਮੇਂ ਦੇ ਵਿੱਚ 200 ਤੋਂ ਵੱਧ ਲੋਕਾਂ ਨੂੰ ਉਹ ਰੁਜ਼ਗਾਰ ਵੀ ਦੇ ਰਹੀ ਹੈ ਤੇ ਨਾਲ ਹੀ ਬਹੁਤ ਸਾਰੀਆਂ ਜਿਹੜੀਆਂ ਪਿੰਡਾਂ ਦੀਆਂ ਔਰਤਾਂ ਹੈ, ਉਹਨਾਂ ਦੇ ਲਈ ਸਰਬਜੀਤ ਕੌਰ ਅੱਜ ਮਿਸਾਲ ਬਣੀ ਹੋਈ ਹੈ। ਕਿਸ ਤਰੀਕੇ ਦੇ ਨਾਲ ਅੱਜ ਇਸ ਕਮਜ਼ੋਰੀ ਦੇ ਕਾਰਨ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਹਿੰਮਤ ਹਾਰ ਜਾਂਦੇ ਨੇ, ਪਰ ਸਰਬਜੀਤ ਕੌਰ ਕਿਸ ਤਰੀਕੇ ਦੇ ਨਾਲ ਪਿੰਡਾਂ ਦੀਆਂ ਆਮ ਘਰਾਂ ਦੀਆਂ ਇਹ ਔਰਤਾਂ ਦੇ ਲਈ ਅੱਜ ਇੱਕ ਰੋਲ ਮਾਡਲ ਬਣੀ ਹੈ। ਕਿਸ ਤਰੀਕੇ ਦੇ ਨਾਲ ਸਰਬਜੀਤ ਨੇ ਇਹਨਾਂ ਪਿੰਡਾਂ ਦੀਆਂ ਔਰਤਾਂ ਜਿਹੜੀਆਂ ਕਿ ਬਹੁਤ ਘੱਟ ਪੜ੍ਹੀਆਂ ਲਿਖੀਆਂ ਨੇ, ਪਰ ਫਿਰ ਵੀ ਉਹਨਾਂ ਨੂੰ ਇੰਨਾ ਕੁ ਕਾਬਿਲ ਕਰ ਦਿੱਤਾ ਹੈ ਕਿ ਉਹ ਆਪਣੇ ਬੱਚਿਆਂ ਦੀਆਂ ਫੀਸਾਂ ਖੁਦ ਭਰ ਸਕਦੀਆਂ ਨੇ ਤੇ ਖੁਦ ਦਾ ਗੁਜ਼ਾਰਾ ਆਪਣੇ ਦਮ ਤੇ ਕਰ ਸਕਦੀਆਂ ਨੇ। ਤੇ ਇਹ ਕਹਾਣੀ ਬਠਿੰਡਾ ਦੀ ਸਰਬਜੀਤ ਕੌਰ ਦੀ ਹੈ। ਕਹਿੰਦੇ ਨੇ ਕਿ ਬੇਹਿੰਮਤੇ ਨੇ ਜੋ ਸ਼ਿਕਵਾ ਕਰਦੇ ਨੇ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਇਹ ਕਹਾਣੀ ਤਾਂ ਢੁਕਦੀ ਹੈ, ਇਹ ਤੁਕ ਤਾਂ ਢੁਕਦੀ ਜਿਹੜੀ ਹੈ ਉਹ ਬਠਿੰਡਾ ਦੀ ਸਰਬਜੀਤ ਕੌਰ ਦੇ ਉੱਤੇ ਹੈ, ਕਿਉਂਕਿ ਇਸ ਬੀਬੀ ਨੇ ਉਹ ਕਰ ਦਿਖਾਇਆ ਹੈ ਜਿਹੜੇ ਕਿ ਬਹੁਤ ਘੱਟ ਲੋਕ ਕਰਦੇ ਨੇ, ਕਿਉਂਕਿ ਇਸ ਬੀਬੀ ਨੇ ਉਹਨਾਂ 200 ਤੋਂ ਵੱਧ ਔਰਤਾਂ ਨੂੰ ਰੁਜ਼ਗਾਰ ਦਿੱਤਾ ਹੈ ਤੇ ਖੁਦ ਪੈਸੇ ਕਮਾਉਣ ਦੇ ਕਾਬਿਲ ਕਰ ਦਿੱਤਾ ਹੈ ਤੇ ਅੱਜ ਉਹਨਾਂ ਔਰਤਾਂ ਦਾ ਸਮਾਜ ਦੇ ਵਿੱਚ ਵੱਖਰਾ ਰੁਤਬਾ ਹੈ ਤੇ ਉਹ ਕਿਸੇ ਦੇ ਅੱਗੇ ਹੱਥ ਨਹੀਂ ਅੱਡਦੀਆਂ, ਸਗੋਂ ਆਪਣੇ ਇਹਨਾਂ ਹੱਥਾਂ ਦੇ ਨਾਲ ਕਿਰਤ ਕਰਦੀਆਂ ਨੇ ਤੇ ਆਪਣੇ ਪਰਿਵਾਰ ਦਾ, ਬੱਚਿਆਂ ਦਾ ਗੁਜ਼ਾਰਾ ਚਲਾਉਂਦੀ ਹੈ। ਤਾਂ ਦੱਸ ਦਈਏ, ਦਰਅਸਲ ਜਿੱਥੇ ਇਸ ਔਰਤ ਨੇ ਆਪਣੀ ਕਮਜ਼ੋਰੀ ਨੂੰ ਆਪਣੀ ਤਾਕਤ ਬਣਾ ਕੇ ਹੋਰਾਂ ਔਰਤਾਂ ਦੇ ਲਈ ਵੀ ਮਿਸਾਲ ਪੈਦਾ ਕੀਤੀ ਹੈ। ਸਰੀਰਕ ਤੌਰ ਦੇ ਉੱਤੇ ਅਪਾਹਜ ਹੋਣ ਦੇ ਬਾਵਜੂਦ ਪਿੰਡ ਸੇਖੂ ਦੀ ਇਸ ਔਰਤ ਨੇ ਆਪਣੀ ਸੋਚ ਨੂੰ ਹਮੇਸ਼ਾ ਅਗਾਂਹ ਵਾਧੂ ਰੱਖਿਆ। ਪਿੰਡ ਸੇਖੂ ਦੀ ਸਰਬਜੀਤ ਕੌਰ ਅੱਜ ਮਹਿਲਾ ਸਸ਼ਕਤੀਕਰਨ ਦੀ ਮਿਸਾਲ ਬਣ ਕੇ ਉੱਭਰੀ ਹੈ। ਇਸ ਨੇ ਅਪੰਗਤਾ ਨੂੰ ਆਪਣੀ ਤਾਕਤ ਬਣਾ ਕੇ ਸਵੈ ਰੁਜ਼ਗਾਰ ਦੇ ਨਾਲ ਜੋੜ ਕੇ ਨਾ ਸਿਰਫ ਆਪਣੇ ਪਰਿਵਾਰ ਦਾ ਸਹਾਰਾ ਬਣੀ ਹੈ, ਬਲਕਿ ਪਿੰਡ ਦੀਆਂ 200 ਤੋਂ ਵੱਧ ਔਰਤਾਂ ਨੂੰ 21 ਸਵੈ ਸਹਾਇਤਾ ਗਰੁੱਪ ਬਣਾ ਕੇ ਸਵੈ ਰੁਜ਼ਗਾਰ ਦੇ ਯੋਗ ਬਣਾਇਆ ਹੈ। ਇਸ ਨਾਲ ਪਿੰਡ ਦੇ ਵਿੱਚ ਅਜਿਹੀ ਤਬਦੀਲੀ ਆਈ ਹੈ, ਹੁਣ HPCL Mittal energy limited ਦੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਦੇ ਵੱਲੋਂ ਮੁਹੱਈਆ ਕਰਵਾਏ ਗਏ ਪਸ਼ੂ ਫੀਡ ਯੂਨਿਟ ਤੋਂ ਬੇਕਰੀ, ਚਾਹੇ ਸਿਲਾਈ ਹੋਵੇ, ਇੱਥੋਂ ਤੱਕ ਕਿ ਟਰੈਕਟਰ ਹੈਪੀ ਸੀਡ ਮਹਿਲਾ ਸਵੈ ਸਹਾਇਤਾ ਗਰੁੱਪ ਹੀ ਚਲਾਉਂਦੀਆਂ ਨੇ। ਉਹਨਾਂ ਨੂੰ ਇਕਜੁੱਟ ਕਰਨ ਵਾਲੀ ਸਰਬਜੀਤ ਕੌਰ ਸਵੈ ਸਹਾਇਤਾ ਗਰੁੱਪ ਦੀ ਇੱਕ ਆਮ ਮੈਂਬਰ ਤੋਂ ਕਿਵੇਂ ਪਿੰਡ ਦੀਆਂ ਔਰਤਾਂ ਦੇ ਲਈ ਕਮਿਊਨਿਟੀ ਕੋਆਰਡੀਨੇਟਰ ਬਣ ਕੇ ਮਹਿਲਾ ਸਸ਼ਕਤੀਕਰਨ ਦੇ ਲਈ ਰੋਲ ਮਾਡਲ ਬਣੀ, ਇਸ ਬਾਰੇ ਵੀ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝਾ ਕਰਦੇ ਹਾਂ। ਗ੍ਰੈਜੂਏਸ਼ਨ ਤੱਕ ਪੜ੍ਹੀ ਲਿਖੀ ਸਰਬਜੀਤ ਕੌਰ ਦੱਸਦੀ ਹੈ ਕਿ ਉਹ ਅਪੰਗਤਾ ਕਾਰਨ 6 ਸਾਲ ਪਹਿਲਾਂ ਆਪਣੇ ਘਰ ਦੇ ਵਿੱਚ ਸਿਲਾਈ ਦਾ ਕੰਮ ਕਰਦੀ ਸੀ, ਪਰ 2017 ਦੇ ਵਿੱਚ ਜਦੋਂ HMEL ਨੇ ਪਿੰਡ ਦੇ ਵਿੱਚ ਸਵੈ ਸਹਾਇਤਾ ਗਰੁੱਪ ਬਣਾਉਣੇ ਸ਼ੁਰੂ ਕੀਤੇ ਤਾਂ ਸਰਬਜੀਤ ਨੇ ਉਹਨਾਂ ਦੇ ਨਾਲ ਮਿਲ ਕੇ ਔਰਤਾਂ ਨੂੰ ਸੰਗਠਿਤ ਕੀਤਾ ਤੇ 2018 ਦੇ ਵਿੱਚ ਸ੍ਰੀ ਗੁਰੂ ਰਵਿਦਾਸ ਸਵੈ ਸਹਾਇਤਾ ਸਮੂਹ ਦਾ ਗਠਨ ਕੀਤਾ। ਇਸ ਗਰੁੱਪ ਦੀ ਬੈਸਟ ਪਰਫਾਰਮੈਂਸ ਦੇਖ ਕੇ HMEL ਦੇ ਸਹਿਯੋਗੀ ਹੈਂਡ ਇਨ ਹੈਂਡ ਸੰਗਠਨ ਨੇ ਉਹਨਾਂ ਨੂੰ ਅੱਗੇ ਆਉਣ ਅਤੇ ਕੰਮ ਕਰਨ ਦਾ ਮੌਕਾ ਦਿੱਤਾ। ਇਸ ਨਾਲ ਸਰਬਜੀਤ ਕੌਰ ਨੂੰ ਈ ਰਿਕਸ਼ਾ ਮੁਹੱਈਆ ਕਰਵਾਈ ਗਈ, ਜਿਸ ਨਾਲ ਸਰਬਜੀਤ ਨੇ ਅਪੰਗਤਾ ਨੂੰ ਆਪਣੀ ਤਾਕਤ ਬਣਾ ਕੇ ਪਿੰਡਾਂ ਦੇ ਵਿੱਚ ਜਾ ਕੇ ਘਰ ਘਰ ਔਰਤਾਂ ਨੂੰ ਜਿਹੜਾ ਹੈ ਉਹ ਜਾਗਰੂਕ ਕੀਤਾ, ਔਰਤਾਂ ਦੀ ਸੋਚ ਬਦਲੀ ਅਤੇ ਹੁਣ ਇਸ ਪਿੰਡ ਦੇ ਵਿੱਚ 21 ਸਵੈ ਸਹਾਇਤਾ ਗਰੁੱਪ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚ ਪਿੰਡਾਂ ਦੀਆਂ 200 ਤੋਂ ਵੱਧ ਔਰਤਾਂ ਜੁੜੀਆਂ ਹੋਈਆਂ ਨੇ। ਤੇ ਨਾਲ ਹੀ ਪਿੰਡਾਂ ਦੇ ਵਿੱਚ ਚਾਹੇ ਉਹ ਬੇਕਰੀ ਯੂਨਿਟ ਹੋਵੇ, ਪਸ਼ੂ ਫੀਡ, ਸਿਖਲਾਈ, ਟਰੈਕਟਰ, ਹੈਪੀ ਸੀਡਰ ਸਮੇਤ 10 ਅਜਿਹੀਆਂ ਇਕਾਈਆਂ ਮੁਹੱਈਆ ਕਰਵਾਈਆਂ, ਜਿਸ ਕਾਰਨ ਔਰਤਾਂ ਹੁਣ ਇਕੱਠਿਆਂ ਕੰਮ ਕਰ ਰਹੀਆਂ ਨੇ ਤੇ ਆਪਣਾ ਰੁਜ਼ਗਾਰ ਜਿਹੜਾ ਹੈ ਉਹ ਚਲਾ ਰਹੀ ਹੈ। ਇਹ ਕਹਾਣੀ ਸਰਬਜੀਤ ਕੌਰ ਦੀ ਹੈ, ਕਿਸ ਤਰੀਕੇ ਦੇ ਨਾਲ ਸਰਬਜੀਤ ਨੇ ਮਿਲ ਕੇ ਕੰਮ ਕੀਤਾ ਤੇ ਘਰ ਘਰ ਜਾ ਕੇ ਉਸ ਦੀ ਜਿਹੜੀ ਹੈ ਸਰੀਰਕ ਕਮਜ਼ੋਰੀ ਬਣ ਸਕਦੀ ਸੀ, ਪਰ ਉਸਨੇ ਫਿਰ ਵੀ ਲੋਕਾਂ ਨੂੰ ਜਾਗਰੂਕ ਕੀਤਾ। ਕੱਲੇ ਕੱਲੇ ਦੇ ਘਰ ਜਾ ਕੇ ਕੁੰਡਾ ਖੜਕਾਉਂਦੀ ਸੀ, ਔਰਤਾਂ ਨੂੰ ਜਾਗਰੂਕ ਕਰਦੀ ਸੀ ਤੇ ਉਸ ਤੋਂ ਬਾਅਦ ਕੰਪਨੀ ਦੇ ਵੱਲੋਂ ਉਸ ਨੂੰ ਜਿਹੜੀ ਹੈ ਸਾਈਕਲ ਮੁਹੱਈਆ ਕਰਵਾਈ ਗਈ। ਬਾਅਦ ਵਿੱਚ ਉਸਨੇ ਉਸ ਦੀ ਵਰਤੋਂ ਕਰਕੇ ਵੱਧ ਤੋਂ ਵੱਧ ਔਰਤਾਂ ਨੂੰ ਜਾਗਰੂਕ ਕੀਤਾ ਤੇ ਅੱਜ ਇਹ ਪਿੰਡ ਦੀਆਂ 200 ਤੋਂ ਵੱਧ ਔਰਤਾਂ ਜਿਹੜੀਆਂ ਨੇ ਉਹ ਜਾਗਰੂਕ ਹੈ, ਆਪਣੇ ਹੱਥਾਂ ਦੇ ਨਾਲ ਕਿਰਤ ਕਰਦੀ ਹੈ ਤੇ ਪਰਿਵਾਰ ਦਾ ਗੁਜ਼ਾਰਾ ਚਲਾਉਂਦੀ ਹੈ। ਤਾਂ ਇਹ ਕਹਾਣੀ ਜਿਹੜੀ ਹੈ ਸਰਬਜੀਤ ਕੌਰ ਦੀ ਹੈ। ਤੇ ਬਹੁਤ ਸਾਰੇ ਲੋਕ ਅਜਿਹੇ ਕਹਿੰਦੇ ਨੇ ਕਿ ਸ਼ਾਇਦ ਸਾਡੀ ਕਿਸਮਤ ਦੀਆਂ ਲਕੀਰਾਂ ਖਰਾਬ ਹੈ, ਇਸ ਕਰਕੇ ਜਿਹੜੇ ਹੈ ਅਸੀਂ ਜ਼ਿੰਦਗੀ ਦੇ ਵਿੱਚ ਸਕਸੈਸ ਨਹੀਂ ਹੋ ਪਾਉਂਦੇ ਨੇ ਜਾਂ ਫਿਰ ਅਸੀਂ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਬਣ ਪਾਉਂਦੇ ਨੇ। ਤਾਂ ਉਹਨਾਂ ਲੋਕਾਂ ਨੂੰ ਜ਼ਰੂਰ ਸਰਬਜੀਤ ਕੌਰ ਤੋਂ ਸਿੱਖਣ ਦੀ ਲੋੜ ਹੈ ਕਿਵੇਂ ਉਹਨਾਂ ਦੇ ਵੱਲੋਂ ਆਪਣੀ ਜਿਹੜੀ ਹੈ ਸਰੀਰਕ ਕਮਜ਼ੋਰੀ ਨੂੰ ਆਪਣੀ ਤਾਕਤ ਬਣਾਇਆ ਗਿਆ ਤੇ ਬਹੁਤ ਜਿਹੜੀ ਹੈ ਔਰਤਾਂ ਦੇ ਲਈ ਅੱਜ ਉਹ ਮਿਸਾਲ ਬਣੀਆਂ ਨੇ। ਜਿਹੜੀਆਂ ਔਰਤਾਂ ਪੜ੍ਹੀ ਲਿਖੀਆਂ ਵੀ ਹੈ ਪਰ ਫਿਰ ਵੀ ਕਈ ਕਾਰਨਾਂ ਦੇ ਕਾਰਨ ਘਰਾਂ ਦੇ ਵਿੱਚ ਬੈਠੀਆਂ ਨੇ, ਉਹ ਔਰਤਾਂ ਵੀ ਇਸ ਔਰਤ ਦੀ ਕਹਾਣੀ ਸੁਣ ਕੇ ਬਹੁਤ ਜ਼ਿਆਦਾ ਪ੍ਰੇਰਿਤ ਹੁੰਦੀਆਂ ਨੇ ਤੇ ਘਰ ਤੋਂ ਬਾਹਰ ਨਿਕਲ ਕੇ ਆਪਣੇ ਵਜੂਦ ਨੂੰ ਦਿਖਾਉਂਦੀਆਂ ਨੇ ਤੇ ਮਿਹਨਤ ਕਰਕੇ ਘਰ ਦਾ ਗੁਜ਼ਾਰਾ ਵੀ ਚਲਾਉਂਦੀਆਂ ਨੇ। ਬਹੁਤ ਸਾਰੀਆਂ ਅਜਿਹੀਆਂ ਔਰਤਾਂ ਨੇ ਜਿਹੜੀਆਂ ਅੱਜ ਵੀ ਡਰਦੀਆਂ ਨੇ, ਜਿਹੜੀਆਂ ਅੱਜ ਵੀ ਜਿਹੜੀ ਘਰਾਂ ਦੀ ਚਾਰ ਦੀਵਾਰੀ ਦੇ ਵਿੱਚ ਰਹਿੰਦੀਆਂ ਨੇ, ਪਰ ਫਿਰ ਵੀ ਸਰਬਜੀਤ ਕੌਰ ਨੇ ਪਿੰਡ-ਪਿੰਡ ਵਿੱਚ ਜਾ ਕੇ ਔਰਤਾਂ ਨੂੰ ਜਿਹੜਾ ਹੈ ਉਹ ਜਾਗਰੂਕ ਕੀਤਾ ਤੇ ਕਿਸ ਤਰੀਕੇ ਦੇ ਨਾਲ ਇਸ ਪਿੰਡ ਦੀ ਨੁਹਾਰ ਬਦਲੀ ਹੈ ਤੇ ਅੱਜ ਇਸ ਪਿੰਡ ਦੇ ਵਿੱਚ 200 ਤੋਂ ਵੱਧ ਔਰਤਾਂ ਨੂੰ ਰੁਜ਼ਗਾਰ ਮਿਲਿਆ ਹੈ ਤੇ ਔਰਤਾਂ ਡਟ ਕੇ ਮਿਹਨਤ ਕਰਦੀਆਂ ਨੇ ਤੇ ਆਪਣੇ ਘਰ ਦੀਆਂ ਜਿਹੜੀਆਂ ਸਥਿਤੀਆਂ ਨੂੰ ਵੀ ਬਦਲ ਰਹੀਆਂ ਨੇ। ਤਾਂ ਕਮੈਂਟ ਦੇ ਜ਼ਰੀਏ ਤੁਸੀਂ ਇਸ ਕਹਾਣੀ ਦੇ ਬਾਰੇ ਕੀ ਸੋਚਦੇ ਹੋ, ਆਪਣੀ ਰਾਏ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।